ਹਾਂ।
ਬ੍ਰਾਈਟਨੈਸ ਕੀਤੀ ਪੂਰੀ?
ਹੂੰ। ਕੀ ਹੈ ਪੁੱਤ ਇਹ? ਹੈਂ? ਪੋਪੀ ਕਿਤੋਂ ਨਾ ਦੀ ਆ?
ਮੋਟੇ ਮੇਰੀ ਆ ਉਂਗਲ ਬੜੀ ਦਰਦ ਹੁੰਦੀ
ਆਪਾਂ ਦੁਕਾਨ ਤੇ ਚੱਲ ਗਏ। ਹੂੰ।
ਹੈ, ਉਂਗਲ ਠੁੱਕ ਗਈ ਹੁੰਦੀ ਮੇਰੀ।
ਕਿਵੇਂ?
ਆ ਉਂਗਲ ਨਾ ਇੱਕ ਦਿਨ ਇਹਨੇ ਦਬਾਈ। ਇੱਕ ਜਦੋਂ ਆਪਾਂ ਫੋਨ ਫੜਦੇ ਆ ਨਾ ਕਈ ਵਾਰੀ, ਫੋਨ ਫੜਨ ਦੇ ਤਰੀਕੇ ਨਾਲ ਵੀ, ਜਿਵੇਂ ਆਪਾਂ ਇਹ ਚੀਜ਼, ਜਿਵੇਂ ਐਵੇਂ ਫੋਨ ਫੜਿਆ ਤੇ ਆਪਾਂ ਇਹ ਚੀਜ਼ ਚੀਚੀ ਹੁੰਦੇ ਆ, ਹਨਾ, ਤੇ ਉਹਦੇ ਕਰਕੇ ਨਾ ਜਿਵੇਂ ਆਪ ਇੱਧਰ ਫੜ, ਸੱਜੇ ਹੱਥ ਖੱਬੇ ਹੱਥ 'ਚ ਫੜਨੀ ਆ ਤੇ ਮੇਰੇ ਦਰਦ ਹੁੰਦੀ ਹੈ ਹੁਣ, ਜਿਵੇਂ ਨਾ ਜਾਨ ਨਹੀਂ ਹੈਗੀ, ਸੁੰਨ ਜਿਹੀ ਰਹਿੰਦੀ ਹੈ।
ਹੂੰ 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 ਹੂੰ।
ਗੰਦੇ ਕੰਮ ਕਰ ਰਹੀ ਜੱਪੂ, ਥੱਲੇ ਰੱਖ।
ਸ਼ੇਰ ਦੀ ਧੀ ਨੇ ਹੱਥ ਮਰੋੜਿਆ। ਕਿਉਂ?
ਕੂੜਾ ਵੀ ਸੱਟ, ਕੂੜਾ ਵੀ ਸੱਟ। ਬੁਖਾਰ ਹੈਗਾ ਸੀ ਤੇ ਦਵਾਈ ਲੈ ਆਓ।
ਪਈ ਆ।
ਜਪਨੂਰ ਕਿੱਥੇ ਹੈ? ਜਪਨੂਰ ਆ ਜਾ ਪੁੱਤ, ਆਪਾਂ ਨਹੀਂ ਜਾਣਾ, ਪਾਪਾ ਨੇ ਜਾਣਾ ਬਸ।
ਇਹ ਤਾਂ ਪਹਿਲਾਂ ਜਾਊ।
ਇਹ ਸਟਾਰਟਰ ਦੇ ਕਾਰਨ ਨਾ ਬੜੀ ਪ੍ਰੋਬਲਮ ਆਉਂਦੀ ਹੈ, ਇਹਨੂੰ ਉੱਚਾ ਕਰਵਾ ਦਿਓ ਪੂਰਾ, ਗੇਟ ਪੂਰਾ ਨਹੀਂ ਖੁੱਲਦਾ ਨੀਚੇ ਨੂੰ। ਜੱਪੂ ਕੀ ਕਰਦਾ? ਆਹ ਰਬੜ ਕਿੱਥੋਂ ਲੈ ਕੇ ਆਏ ਹੋ? ਉੱਥੋਂ ਲੈ ਕੇ ਆਏ ਹੋ ਨਾ ਤੁਸੀਂ? ਜਾਓ ਉੱਥੇ ਰੱਖ ਕੇ ਆਓ, ਉੱਥੇ ਹੀ ਰੱਖ ਆਓ ਪੁੱਤ। ਹਾਂਜੀ, ਤੇ ਬਾਕੀ ਤੁਹਾਡੇ ਭਾਜੀ ਦੇ ਵਿੱਚ ਨਾ ਕਮਜ਼ੋਰੀ ਕਾਫੀ ਆਉਂਦੀ ਪਈ ਹੈ। ਤੇ ਹੁਣ ਇਹ ਨਾ ਕਹਿਣਾ ਕਿ ਅੱਜ ਵੀ ਹਰਜੀਤ ਸਬਜ਼ੀ ਬਣਾ ਰਿਹਾ, ਮੈਂ ਰਾਜ ਕੀ ਹੈ। ਜਿਵੇਂ ਹੁਣ ਹਰਜੀਤ ਸਬਜ਼ੀ ਬਣਾ ਰਿਹਾ ਹੈ ਨਾ, ਕੱਲ੍ਹ ਵੀ ਮੇਰਾ ਇਹ ਕੁਐਸਚਨ ਰਹਿ ਗਿਆ ਸੀ ਕਿ ਜਦੋਂ ਹਰਜੀਤ ਸਬਜ਼ੀ ਬਣਾਉਂਦੇ ਉਦੋਂ ਮੈਂ ਤਾਂ ਵੀਡੀਓ ਬਣਾ ਲੈਂਦੀ ਹਾਂ, ਹੈ ਨਾ, ਅਤੇ ਜਦੋਂ ਮੇਰੇ ਮੈਨੂੰ ਇਹ ਹੁੰਦਾ ਕਿ ਮੈਂ ਹੀ ਕੰਮ ਕਰਨਾ ਹੈ ਅਤੇ ਮੈਨੂੰ ਇਹ ਹੁੰਦਾ ਮੈਂ ਆਪਣਾ ਕੰਮ ਨਿਪਟਾ ਕੇ ਪਾਸੇ ਹੋਵਾਂ, ਮਤਲਬ ਮੈਂ ਆਪਣਾ ਇਕੱਲੀ ਲੱਗੀ ਰਹਿਣਾ ਕੰਮ ਕਰਦੇ ਹੋਏ। ਅਤੇ ਹਰਜੀਤ ਉਸ ਟਾਈਮ ਅੰਦਰ ਹੁੰਦੇ ਕਮਰੇ ਦੇ ਵਿੱਚ। ਮੈਂ ਬੜੀ ਵਾਰੀ ਕਹਿੰਦੀ ਕਿ ਵੀਡੀਓ ਜੇ ਬਣਾਉਣੀ ਹੈ ਬੰਦਾ ਬਾਹਰ ਆ ਕੇ ਬਣਾ ਲਓ।
ਪਤਾ ਕੀ ਗੱਲ ਹੈ ਜੀ, ਮੈਂ ਜਪਨੂਰ ਨੂੰ ਸਾਂਭਣਾ ਮੈਨੂੰ ਔਖਾ ਗਾ।
ਹਾਂ, ਫਿਰ ਮੇਰਾ ਧਿਆਨ ਜਪਨੂਰ 'ਚ ਵੀ ਹੁੰਦਾ ਹੈ ਅਤੇ ਮੈਨੂੰ ਕੰਮ ਵੀ ਕਰਨ ਲਗਾਤਾਰ ਲੱਗੀ ਹੁੰਦੀ ਆ।
ਜਪਨੂਰ ਫਿਰ ਵਿੱਚ ਅੜਦੀ ਹੈ ਇਹਦੇ ਰਮਨ ਦੇ,
ਅਤੇ ਹੁਣ ਵੀ ਮੈਂ ਕਿਹਾ ਮੈਂ ਕਿਹਾ ਸਬਜ਼ੀ ਮੈਂ ਬਣਾ, ਕਹਿੰਦੀ ਨਹੀਂ ਮੈਂ ਬਣਾ ਲਾਂਗਾ ਅਤੇ ਤੂੰ ਵੀਡੀਓ ਬਣਾ ਲੈ।
ਫਿਰ ਉਹਦੇ ਵਿੱਚ ਅੜਦੀ ਹੈ ਫਿਰ।
ਅਤੇ ਕਿਉਂਕਿ ਕੁਝ ਇੱਕ ਨਾ ਅੱਜ ਹੁਣ ਇਹ ਹੋ ਗਿਆ ਕਿ ਕਿੰਨੇ ਦਿਨਾਂ ਤੋਂ ਨਾ ਕੱਟ ਲੱਗਣ ਲੱਗ ਗਏ ਨੇ ਅਤੇ ਗਰਮੀ ਇੱਕ ਤੁਹਾਨੂੰ ਪਤਾ ਹੀ ਹੈ ਕਿੰਨੀ ਹੋ ਰਹੀ ਹੈ, ਅਤੇ ਕੁਝ ਜੀਅ ਨਹੀਂ ਕਰਦਾ ਵੀਡੀਓ ਬਣਾ ਕੁਛ ਵੀ ਕਰਨ ਦਾ, ਘਰ ਦਾ ਕੰਮ। ਤੁਸੀਂ ਮੰਨੋਗੇ ਇਹ ਗੱਲ ਸੱਚ ਹੈ, ਅੱਜ ਸਵੇਰੇ ਮੈਂ ਕੰਮ ਨਹੀਂ ਮੁਕਾਉਂਦੀ, ਮਤਲਬ ਸਫਾਈਆਂ ਝਾੜੂ ਜੀਅ ਨਹੀਂ ਕਰਦਾ, ਕਿਉਂਕਿ ਧੁੱਪ ਦਾ ਜਿਹੜਾ ਲਿਸ਼ਕਾਰਾ ਨਾ ਉਹ ਘਰੇ ਸਾਹਮਣੇ ਪੈਂਦਾ ਸਿੱਧਾ ਅਤੇ ਬਾਹਰ ਸੇਕ ਹੋ ਜਾਂਦਾ, ਉਹਦੇ ਕਰਕੇ ਜੀਅ ਨਹੀਂ ਕਰਦਾ। ਫਿਰ ਇੱਕ ਤਾਂ ਲਾਈਟ ਨਹੀਂ ਆਉਂਦੀ, ਲਾਈਟ ਜੂੰ ਸਵੇਰੇ ਨੌ ਵਜੇ ਜਾਂਦੀ ਹੈ। ਕਈ ਵਾਰੀ ਤਾਂ ਅਸੀਂ ਲੇਟ ਉੱਠਦੇ ਹਾਂ ਨਾ ਐਵੇਂ ਕਰਕੇ ਕਿ ਹਜੇ ਮਸਾਂ ਹੀ ਪੰਜ ਮਿੰਟ ਦਸ ਮਿੰਟ ਪਹਿਲੇ ਜੇ ਉੱਠ ਜਾਈਏ ਹੈ ਨਾ ਲਾਈਟ ਆ ਜਾਣ ਤੋਂ, ਅਤੇ ਉਹ ਫਿਰ ਅਤੇ ਸਾਰੀ ਰਾਤ
ਰਾਤ ਮੈਂ ਸਾਰੀ ਰਾਤ ਨਹੀਂ ਸੁੱਤਾ, ਮੈਨੂੰ ਬੁਖਾਰ ਚੜ੍ਹ ਗਿਆ, ਕਿਉਂਕਿ ਅਸੀਂ ਖਿਆਲ ਨਹੀਂ ਕੀਤਾ। ਡਾਕਟਰ ਨੇ ਨਾ ਮਾਂਹ ਛੋਲਿਆਂ ਮਾਂਹ ਬੰਦ ਕੀਤੇ ਸੀਗੇ।
ਮਾਵਾਂ ਦੀ ਦਾਲ ਬੰਦ ਕੀਤੀ ਹੋਈ ਸੀ ਗਰਮ ਦੀ,
ਉਹ ਰਮਨ ਕਹਿੰਦੀ ਮੂੰਗੀ ਬਣਾਵਾਂ ਕਿ ਮਾਂਹ ਬਣਾਵਾਂ? ਮੈਂ ਕਿਹਾ ਮਾਂਹ ਬਣਾ ਲਾ, ਇਹਨੇ ਮਾਂਹ ਬਣਾ ਲਏ। ਤੇ
ਮਾਵਾਂ ਦੀ ਬਣਾ ਲਈ, ਮੈਨੂੰ ਵੀ ਨਹੀਂ ਧਿਆਨ ਰਿਹਾ ਕਿ ਨਹੀਂ ਬਣਾਉਣੀ ਆ।
ਫਿਰ ਮੈਂ ਸਾਰੀ ਰਾਤ ਔਖਾ ਹੋਇਆ।
ਮੋਟੇ ਇਹਨੂੰ ਫੜਿਓ, ਜੱਪੂ ਕੀ ਕਰ ਰਹੀ ਹੈ?
ਤੇ ਰਾਤ ਔਖੇ ਰਹੇ ਸਾਰਾ ਰਾਤ, ਫਿਰ ਨੀਂਦ ਵੀ ਖਰਾਬ ਮੇਰੀ ਵੀ ਰਹੀ, ਮੇਰੀ ਵੀ ਨੀਂਦ ਖਰਾਬ ਰਹੀ ਤੇ ਜੱਪੂ ਦੀ ਵੀ।
ਤੇ ਸਾਰੀ ਰਾਤ ਸੁੱਤਾ ਨਹੀਂ, ਫਿਰ ਮੈਂ ਦੁਪਹਿਰੇ ਸੁੱਤਾ।
ਜੱਪੂ ਕੀ ਕਰ ਰਿਹਾ ਪੁੱਤ? ਪੁੱਤ ਦਾਈ ਨਹੀਂ ਖਾਣੀ ਆ ਸੋਹਣੇ, ਆ ਜਾਓ, ਆ ਜਾ ਸੋਹਣੇ, ਬਾਹਰ ਆ ਜਾ। ਫਿਰ ਕੁਛ ਕਰਿਓ ਨਾ, ਓਕੇ? ਮੈਂ ਚੀਜ਼ਾਂ ਚੱਕਦਾ, ਕੰਚੀ ਕੁੰਚੀ ਪਈ ਆ, ਆਹ ਚੀਜ਼ਾਂ ਨੂੰ ਹੱਥ ਨਹੀਂ ਲਾਣਾ, ਓਕੇ? ਤੁਸੀਂ ਆਪਣਾ ਖੇਡ ਲਓ। ਮੈਂ ਅਸੀਂ ਪਾਪਾ ਨਾਲ ਦੇਖਦੇ ਪਾਪਾ ਕਿਵੇਂ ਸਬਜ਼ੀ ਬਣਾਉਂਦੇ ਆ ਅੱਜ ਬੰਦ ਗੋਭੀ ਦੀ। ਬੰਦ ਗੋਭੀ ਤਾਂ ਨਹੀਂ ਗਰਮ ਹੁੰਦੀ? ਹੈਂ?
ਨਹੀਂ, ਇਹ ਤਾਂ ਪੱਕਾ ਹੀ ਆ।
ਹਾਂ, ਹਰੀ ਸਬਜ਼ੀ ਹੈ ਤੇ ਹਰੀ ਸਬਜ਼ੀ 'ਚ ਹੀ ਆਉਂਦੀ ਹੈ, ਹੋਰ ਤੇ ਨਹੀਂ।
ਹਾਂ।
ਇਹਦੇ 'ਚ ਨਾ ਪਾਓ, ਉਹਦੇ 'ਚ ਪਾ ਦਿਓ, ਆਹ ਵਾਲੀ 'ਚ।
ਹੂੰ। ਇਹਦੇ ਚ।
ਹਾਂ, ਮੈਂ ਸਬਜ਼ੀ 'ਚ ਯੂਜ਼ ਕਰ ਲੈਂਦੀ ਆਟਾ, ਉਹ ਤੇਲ। ਮੈਂ ਤਾਂ ਕਹਿੰਦੀ ਦਾਲ ਵਾਲਾ ਆਟਾ ਨਾ ਗੁੰਨਿਆ ਜਾਵੇ,
ਹੂੰ।
ਨਿਬੜ ਜੂਗੀ, ਉਵੇਂ ਤੇ ਖਾਣੀ ਨਹੀਂ ਕਿਸੇ ਨੇ। ਮਾਵਾਂ ਦੀ ਦਾਲ ਹੈਗੀ ਹੈ, ਨਹੀਂ ਖਾਧੀ ਜਾਣੀ ਉਹ ਕ- ਜੇ ਆਟੇ 'ਚ ਗੁੰਨੋ ਚਾਹੇ ਉਹ ਕਿ ਉਹ ਤੇ ਖ- ਕੰਮ ਖਰਾਬ ਹੀ ਕਰਦੀ, ਵਾਈ ਬਣਾਉਂਦਾ, ਵਾਈ ਹੁੰਦੀ ਉਹਦੇ ਨਾਲ।
ਹੂੰ।
ਇਸ ਲਈ ਖਾਣ ਪੀਣ ਦੇ ਵਿੱਚ ਪਰਹੇਜ਼ ਰੱਖਣਾ ਚਾਹੀਦਾ।
ਹੂੰ।
ਪਰਸੋਂ ਚੌਥ ਦੀ ਗੱਲ ਹੈ, ਲੁਧਿਆਣੇ ਤੋਂ ਇੱਕ ਸਾਨੂੰ ਫੋਨ ਆਇਆ ਸੀ ਆਂਟੀ ਜੀ ਦਾ, ਤੇ ਉਹਨਾਂ ਨੇ ਰਾਤ ਲਾਇਆ ਸੀ ਫੋਨ। ਉਹ ਕਹਿੰਦੇ ਮੈਂ ਰਮਨ ਦਿਨੇ ਵੀ ਲਾਉਣਾ ਚਾਹੁੰਦੀ ਸੀ ਤੇ ਮੈਨੂੰ ਐ ਹੁੰਦਾ ਸੀ ਕਿ ਮੈਂ ਕਿਹੜੇ ਟਾਈਮ ਲਾਵਾਂ ਨਾ ਲਾਵਾਂ, ਤੇ ਚਲੋ ਉਹਨਾਂ ਨੇ ਰਾਤੀ ਲਾਇਆ ਦਸ ਵਜੇ ਨਾਲ, ਦੋ ਚਾਰ ਦਿਨ ਹੋ ਗਏ ਨੇ। ਤੇ ਉਹਨਾਂ ਨੇ ਦੱਸਿਆ ਸੀ ਕਿ ਹਰਜੀਤ ਹੁਣ ਕੋਈ ਕਹਿੰਦਾ ਹੈ ਕਿ ਗਰਮ ਚੀਜ਼ਾਂ ਨਾ ਖਾਵੇ, ਕੋਈ ਕਹਿੰਦਾ ਠੰਡੀਆਂ ਨਾ ਵੀ ਨਾ ਖਾਵੇ, ਠੰਡੀਆਂ ਨਾਲ ਇਹ ਬਲਗਮ ਵਗੈਰਾ ਨਾ ਬਣ ਜਾਏ। ਉਹ ਉਹਨਾਂ ਨੇ ਇਹ ਦੱਸਿਆ ਸੀ ਕਿ ਬਹੁਤੀਆਂ ਠੰਡੀਆਂ ਚੀਜ਼ਾਂ ਵੀ ਨਾ ਖਾਵੇ ਹਜੇ, ਉਹ ਵੀ ਖਰਾਬ ਕਰੇਗੀ। ਤੇ ਚਲੋ ਇਹ ਚੀਜ਼ ਵੀ ਹੋ ਗਈ ਹਨਾ।
ਕਿਉਂਕਿ ਮੈਂ ਨਾ ਔਲੇ ਤੇ ਮਿਸਰੀ ਇਹ ਤੇ ਇਮਲੀ ਡੁਬੋ ਕੇ ਖਾਣੋਂ ਹਟ ਗਿਆ ਸੀਗਾ। ਮੈਨੂੰ ਦੋ ਦੋ ਦਿਨ ਬਾਥਰੂਮ ਮੈਨੂੰ ਬਹੁਤ, ਤੇ ਮੈਂ ਬਾਥਰੂਮ ਨਹੀਂ ਆ ਰਿਹਾ ਸੀਗਾ ਚੱਜ ਨਾਲ। ਫਿਰ ਜਦੋਂ ਰਾਤ ਮੈਂ ਭਿਉਂ ਕੇ ਉਹ ਪਿਆ ਤੇ ਤੜਕੇ ਪੀਤਾ, ਫਿਰ ਮੈਂ ਬਾਥਰੂਮ ਵਧੀਆ ਆ ਗਿਆ।
ਮਤਲਬ ਐਵੇਂ ਸੀ ਕਿ ਸੈੱਲ ਸੈੱਲ ਘੱਟ ਰਹੇ ਸੀ, ਸੈੱਲ ਘਟਣ ਦੇ ਕਾਰਨ ਨਾ ਤੇ ਪੇਟ ਦਰਦ, ਮਤਲਬ ਕਮਜ਼ੋਰੀ ਜਿਹੀ ਫੀਲ ਹੋ ਰਹੀ ਸੀ। ਫਿਰ ਇਹ ਸ਼ੁਕਰ ਕਰੋ ਸੈੱਲਾਂ ਦੀ ਪ੍ਰੋ ਸੈੱਲਾਂ ਦੀ ਦਵਾਈ ਪਈ ਸੀ, ਉਹ ਇਹਨਾਂ ਨੇ ਪੀਤੀ।
ਸੈੱਲ ਵੀ ਘੱਟ ਆ ਨਾ ਨਾਲ।
ਐ ਨਹੀਂ ਕਿ ਮੈਂ ਰਾਤ ਨੂੰ ਹੀ ਪੀ ਲਾਂ, ਪੀਤੀ ਉਦੋਂ ਜਦੋਂ ਇਹ ਫੜਿਓ ਫੜਿਓ ਗਿਆ ਜੱਪੂ ਦਾ ਇਹ ਤੇ ਲਬੇੜ ਦੀ।
ਰਾਤ ਨੂੰ ਪੀਤੀ ਆ ਬਾਅਦ ਚ।
ਚੱਲ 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 ਉੱਧਰ ਚੱਲ।
ਇਹ ਗੋ-
ਓ ਜੱਪੂ ਪੱਟੀ
ਗੋਭੀ ਤੇ
ਐਸੇ ਖੜੀ ਹੋ, ਅੰਦਰ ਤੇ ਨਹੀਂ ਗਿਰ ਗਏ?
ਮਟਰ ਤੇ ਆਲੂ।
ਓਹੋ। ਜਪਨੂਰ ਨਾ ਗੱਲਾਂ ਕਰਦੇ ਕਰਦੇ ਵਿੱਚ ਨਾ ਆਪਣੀ ਹੀ ਗੱਲ ਅੜਕਾ ਦਿੰਦੀ ਹੈ, ਕੰਮ ਵਧਾ ਦਿੰਦੀ ਹੈ ਮੇਰਾ। ਤੇ ਤੁਹਾਨੂੰ ਪਤਾ ਹੀ ਹੈ ਬੱਚੇ ਕੀ ਕਰਦੇ ਨੇ ਮਿੰਟ ਬਾਅਦ। ਆ ਗਈ ਫਿਰ। ਕੀ ਕਰਦੇ ਸੀ? ਕੀ ਨਾ ਪੁੱਤ, ਮਿਰਚਾਂ ਹੈਗਾ ਮਿਰਚਾਂ ਦੇ ਲਿਫਾਫਾ, ਇਹਨੂੰ ਨਹੀਂ ਛੇੜਨਾ, ਮਿਰਚ ਲੱਗ ਜੇਗੀ, ਮਿਰਚ ਮਿਰਚੀ ਲੱਗ ਜੇਗੀ ਮਿਰਚੀ। ਪਾਪਾ ਨੂੰ ਕੀ, ਪਾਪਾ ਕੀ ਕਰਦੇ ਨੇ? ਸਬਜ਼ੀ ਬਣਾਉਂਦੇ ਨੇ। ਕਿਹੜੀ ਸਬਜ਼ੀ? ਆਊ ਆਲੂ, ਆਲੂ ਬਣਦੇ ਆਲੂ ਹੈਂ।
ਆਲੂ ਬਣਾਉਂਦੇ ਨੇ ਅੱਜ ਨਾ ਲਾਈਟ, ਮੈਂ ਸਬਜ਼ੀ ਵਗੈਰਾ ਤੇ ਕੱਟ ਕੁੱਟ ਤੇ ਨਾ ਲਾਈਟ ਦੇ ਕਾਰਨ ਨਾ ਹਨੇਰੇ 'ਚ ਬਣਦੀ ਨਹੀਂ ਹੈ। ਲਾਈਟ ਵੀ ਨਹੀਂ। ਸੱਤ ਵਜੇ ਮੈਂ ਕੁੱਟੂੰਗੀ, ਫਿਰ ਮੰਮਾ ਕੁੱਟਣਗੇ, ਮੰਮਾ ਹੱਪ ਕਰਨਗੇ, ਮੰਮਾ ਹੱਪ ਕਰਨਗੇ। ਸਾਰਿਆਂ ਨੂੰ ਹੀ ਲੱਗੀ ਹੋਈ ਮਾਰਨ। ਜੱਪੂ, ਕੀ ਕਰਦਾ ਪੁੱਤ?
Papa.
ਪਾਪਾ। ਐ ਜਪਨੂਰ ਨੂੰ ਨਾ ਕੰਜਕਾਂ ਦੇ ਵਿੱਚ ਪਲੇਟ ਮਿਲੀ ਸੀ।
B.
ਸਾਡੀ ਸਭ ਤੋਂ ਛੋਟੀ ਕੰਜਕ ਜਪਨੂਰ ਕੌਰ, ਹਨਾ?
I.
ਆਈ ਓਏ,
I.
ਪੁੱਠੇ ਕੰਮ। ਦੱਸਾਂ ਮੈਂ ਤੈਨੂੰ, ਦੱਸਾਂ ਤੁਹਾਨੂੰ, ਦੱਸਾਂ ਤੁਹਾਨੂੰ, ਹੈਂ? ਗੰਦੇ ਕੰਮ ਕਰਦੇ ਹੋ, ਗੰਦੇ ਕੰਮ कैसे करते हो? गंदे काम क्यों करते हो आप? गंदे काम क्यों करते हैं जप्पू? ਉਹ ਆ ਗਈ ਭੂਆ, ਭੂਆ ਆ ਗਈ, ਭੂਆ ਆ ਗਈ। ਦੇਖੀ ਜਰਾ, ਗੇਟ ਕੋਲ ਆ ਗਈ, ਦੇਖੀ, ਆਵਾਜ਼ ਮਾਰ ਕੇ ਆ। ਮਧੂ, ਭੂਆ ਨੂੰ ਆਵਾਜ਼ ਮਾਰ। ਭੂਆ। ਮਧੂ ਕੌਣ ਹੈ? ਭੂਆ ਹੈ? ਮਧੂ ਕੌਣ ਹੈ? ਭੂਆ ਆ ਗਈ। ਕੌਣ ਹੈ? ਖਾਂਸੀ ਕੌਣ ਕਰਦਾ? ਹਰਜੀਤ, ਜਿਵੇਂ ਹਰਜੀਤ ਜਾਂਦੇ ਪਏ ਨੇ ਨਾ ਡਾਕਟਰ ਦੇ ਕੋਲ, ਤੇ ਮੈਂ ਆਪਣਾ ਬਲੱਡ ਟੈਸਟ ਕਰਵਾਉਣ ਗਈ ਸੀ। ਰਿਪੋਰਟ ਉਹਦੀ ਕੱਲ੍ਹ ਪਰਸੋਂ ਕੱਲ੍ਹ ਆ ਜਾਊਗੀ ਤੇ ਦੇਖੋ ਕੀ ਹੋਇਆ। ਤੇ ਜਿਵੇਂ ਮੈਂ ਡਾਕਟਰ ਨੂੰ ਦੱਸਿਆ ਸੀ ਨਾ, ਮੈਂ ਕਿਹਾ ਮੇਰੇ ਹੱਡ ਪੈਰ ਵਗੈਰਾ ਦੁਖਦੇ ਨੇ ਆ ਮੋਟੇ, ਉਹਨਾਂ ਨੇ ਕਿਹਾ ਜਿਵੇਂ ਕੈਲਸ਼ੀਅਮ ਆਇਰਨ ਦੀ ਕਮੀ ਹੋ ਜਾਂਦੀ ਹੈ। ਖਾਸ ਕਰ ਪਤਾ ਕੀ ਹੁਣ ਜਦੋਂ ਲੇਡੀਜ਼ ਦੇ ਵਿੱਚ, ਮਤਲਬ ਕਿ ਜਿਵੇਂ ਮਾਂ ਬਣਨ ਤੋਂ ਬਾਅਦ, ਹੈ ਨਾ, ਮਾਂ ਬਣਨ ਤੋਂ ਬਾਅਦ ਇਹ ਖਾਸ ਕਮੀ ਆ ਜਾਂਦੀ ਹੈ।
ਉਹਦੇ ਨਾਲ ਵੀ ਲੱਗ ਜਾਂਦਾ। ਹੂੰ ਹੂੰ
ਅਤੇ ਮੈਨੂੰ ਬਹੁਤ ਜਣੇ, ਕਿਉਂਕਿ ਮੈਂ ਇੱਕ ਦਵਾਈ ਵੀ ਢੰਗ ਨਾਲ ਨਹੀਂ ਖਾਧੀ ਸੀ। ਦਵਾਈ ਨਾ ਪੂਰੀ ਲੈਣ ਕਰਕੇ ਮੇਰੇ 'ਚ ਇਹ ਕਮੀ ਆਈ ਹੈ, ਹੈ ਨਾ?
ਹੂੰ ਹੂੰ
ਅਤੇ ਹੁਣ ਇਹ ਕਿ ਮੈਨੂੰ ਕੈਲਸ਼ੀਅਮ ਵਗੈਰਾ ਆਇਰਨ ਦੀ ਦਵਾਈ ਮਿਲ ਜੇ।
ਤੂੰ ਤਾਂ ਟੇਸਟ ਟੇਸਟ ਦੇ ਹਿਸਾਬ ਨਾਲ ਭਾਲਦੀ ਸੀਗੀ ਦਵਾਈ।
ਟੇਸਟ ਦੇ ਹਿਸਾਬ ਨਾਲ। ਆਹੋ, ਦਵਾਈ ਖਾਣੀ ਵੀ ਕਿਹੜਾ ਸੌਖੀ ਸੀ ਮੇਰੇ ਲਈ। ਮੈਨੂੰ ਇਹ ਹੁੰਦਾ ਸੀ ਕਿ ਕੌੜੀ ਵੀ ਨਾ ਹੋਵੇ, ਅਤੇ ਜੇ ਹੋਵੇ ਗੋਲੀ ਉਹ ਫਿ ਫੋਕੀ ਜਿਹੀ ਹੋਵੇ ਅਤੇ ਉੱਤੋਂ ਦੀ ਫਿਰ ਫੋਕੀ ਵੀ ਹੋਵੇ ਅਤੇ ਨਾਲ ਫੋਕੀ ਜਿਹੀ ਹੋਵੇ, ਮਤਲਬ ਕੋਈ ਉਹਦਾ ਟੇਸਟ ਜਿਹਾ ਨਾ, ਕੌੜੀ ਨਾ ਹੋਵੇ ਅਤੇ ਉੱਤੋਂ ਦੀ ਘੋਲਣ ਵਾਲੀ ਹੋਵੇ, ਜਿਹੜੀ ਛੇਤੀ ਵੀ ਘੁਲ ਜਾਏ, ਅਤੇ ਕੈਪਸੂਲ ਵੀ ਨਾ ਮਿਲੇ ਮੈਨੂੰ। ਆਹ ਚੀਜ਼ਾਂ ਦਾ ਮੇਰਾ ਹਿਸਾਬ ਸੀ ਦਵਾਈ ਖਾਣ ਦਾ। ਅਤੇ ਕੀ ਹੋਇਆ ਸੀ, ਜਦੋਂ ਮੈਨੂੰ ਜਪਨੂਰ ਵਾਲੀ ਲਾਸਟ ਟਾਈਮ 'ਤੇ ਦਵਾਈ ਮਿਲੀ ਸੀ ਨਾ, ਡਾਕਟਰ ਨੇ ਇੱਕ ਤਾਕਤ ਦੇ ਕੈਪਸੂਲ ਦਿੱਤੇ ਸੀ। ਉਹ ਮੈਂ ਨਾ ਚੈੱਕ ਨਹੀਂ ਕੀਤੇ, ਮੈਂ ਕਿਹਾ ਕਿਤੇ ਗੋਲੀਆਂ ਲਿਖੀਆਂ। ਮੈਂ ਕਾਫੀ ਅੱਗੇ ਆਉਣ ਤੋਂ ਬਾਅਦ ਕਾਰ ਵਿੱਚ ਬਹਿ ਗਏ ਅਤੇ ਉਹਨਾਂ ਨੇ ਜਦੋਂ ਮੈਂ ਨਾ ਦਵਾਈ ਚੈੱਕ ਕੀਤੀ, ਮੈਂ ਕਿਹਾ ਦੇਖਾਂ ਤਾਂ ਸਹੀ ਦਵਾਈ ਮਿਲੀ ਕੀ ਹੈ, ਅਤੇ ਜਦੋਂ ਚੈੱਕ ਕੀਤੀ ਤਾਂ ਉਹ ਕੈਪਸੂਲ ਅਤੇ ਉਹ ਤਾਕਤ ਦੇ ਕੈਪਸੂਲ ਸੀ। ਮੈਂ ਕੈਪਸੂਲ ਹੁਣ ਦੇਖ ਲਓ ਤਾਕਤ ਦੇ ਕਿੰਨੇ ਮਹਿੰਗੇ ਹੁੰਦੇ ਨੇ, ਉਹ ਮੈਂ ਖਾਧੇ ਨਹੀਂ। ਉਹ ਦਵਾਈ ਪੂਰੀ ਨਾ ਖਾਣ ਕਰਕੇ ਅਤੇ ਕੁਝ ਜਿਹੜੀਆਂ ਆਪਾਂ ਤਲ ਉਹ ਤਲੀਆਂ ਚੀਜ਼ਾਂ ਕਹਿ ਰਹੇ ਹਾਂ, ਉਹ ਤਾਂ ਚੱਲ ਉਸ ਟਾਈਮ ਕਿਹੜੀਆਂ ਖਾਣੀਆਂ ਹੁੰਦੀਆਂ, ਹੈ ਨਾ, ਪੰਜੀਰੀ ਪੰਜੂਰੀ ਖਾਂਦੇ, ਉਹਦਾ ਅਸਰ ਹੁਣ ਨਿਕਲਦਾ ਜਾ ਕੇ ਫਿਰ।
ਹੂੰ।
ਅਤੇ ਨਾ ਢੰਗ ਨਾਲ ਖਾਓ ਰੋਟੀ ਪਾਣੀ ਤਾਂ ਫਿਰ ਸਰੀਰ।
ਪੰਜੀਰੀ ਕਿਹੜਾ ਤੂੰ ਖਾਧੀ ਸੀ ਇੰਨੀ ਵਧੀਆ ਬਣਾਈ ਸੀ।
ਪੰਜੀਰੀ ਵਿੱਚ ਨਾ ਮਿੱਠਾ ਜ਼ਿਆਦਾ ਸੀ, ਤਾਂ ਕਰਕੇ ਮੈਂ ਖਾਧੀ ਨਹੀਂ। ਪੰਜੀਰੀ ਦੇ ਵਿੱਚ ਮਿੱਠਾ ਜ਼ਿਆਦਾ ਹੋ ਗਿਆ ਸੀ, ਹੋਰ ਤਾਂ ਕੁਛ ਨਹੀਂ, ਵੈਸੇ ਤਾਂ ਸਵਾਦ ਬਣੀ ਸੀ ਹਨਾ। ਜਿਵੇਂ ਗਿੱਲਰੀ ਗਿੱਲਰੀ ਜਿਹੜੀ ਉਹ ਵਾਲੀ ਪੰਜੀਰੀ ਸੀ ਨਾ, ਉਹ ਬੜੀ ਸਵਾਦ ਸੀ। ਪਤਾ ਨਾ ਸਰ ਉਹਨਾਂ ਨੇ ਬਣਾ ਕੇ ਦਿੱਤੀ ਸੀ ਜਿਹੜੀ ਹੈ ਨਾ, ਉਹ ਬੜੀ ਸਵਾਦ ਸੀ।
ਹੂੰ।
ਮੁੰਡੇ ਇੱਕ ਉਹ 'ਚ ਟੇਸਟ ਆਉਂਦਾ ਸੀ ਸਵਾਦ ਦਾ।
ਉਹ ਆਟਾ ਪਾਇਆ ਸੀ ਇਹਨਾਂ ਨੇ ਇਹਨਾਂ ਨੇ ਆਟਾ ਪਾਤਾ ਵੱਧ ਆਪਣੇ।
ਹੂੰ, ਆਟਾ ਵੀ ਤੇ ਉਹ ਮਿੱਠਾ ਵੀ ਸੀ ਜ਼ਿਆਦਾ। ਬਾਕੀ ਤਾਂ ਚਲੋ ਹੈ ਹੀ ਹੈ ਕਮੀ ਤੇ ਆਣੀ। ਬਾਕੀ ਔਰਤ ਜਾਏਗੀ ਜਦੋਂ ਆਪਣਾ ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਵੇਂ ਉਵੇਂ ਕਮਜ਼ੋਰੀਆਂ ਆਉਂਦੀਆਂ ਰਹਿੰਦੀਆਂ। ਇਸ ਲਈ ਤੁਸੀਂ ਜ਼ਰੂਰ ਦੱਸਿਓ ਕਿ ਕੀ ਖਾਈਏ, ਮਤਲਬ ਨਾ ਕੈਲਸ਼ੀਅਮ ਦੀ ਕਮੀ ਆ ਰਹੀ ਹੈ ਅਤੇ ਜਿਵੇਂ ਹੱਡ ਪੈਰ ਜ਼ਿਆਦਾ ਦੁਖਦੇ ਨੇ ਅਤੇ ਦਰਦ ਹੁੰਦਾ ਸਰੀਰ। ਮੈਂ ਹੁਣ ਇੱਕ ਵੀਡੀਓ ਦੇਖ ਰਹੀ, ਉਹਦੇ ਵਿੱਚ ਦੱਸਿਆ ਸੀ ਅਲਸੀ ਖਾਓ, ਅਲਸੀ, ਮ ਮਗਜ਼ ਹੈ ਨਾ, ਕਿਹਦੇ ਮਗਜ਼ ਕਿਹੜੇ ਹੁੰਦੇ ਨੇ? ਖਰਬੂਜੇ ਦੇ ਵੀ
ਹੂੰ।
ਹੈਂ, ਅਤੇ ਇੱਕ ਚਿੱਟੇ ਤਿਲ,
ਹੂੰ।
ਇਹਨਾਂ ਨੂੰ ਦਾ ਪਾਊਡਰ ਬਣਾ ਕੇ ਅਤੇ ਦੁੱਧ ਨਾਲ ਖਾਣਾ ਸਵੇਰੇ ਸ਼ਾਮ।
ਹੁਣ ਤਾਂ ਗਰਮ ਹੋਣਗੇ ਇੱਕ ਤਿਲ।
ਗੱਲ ਤਾਂ ਇਹੀ ਹੈ ਨਾ, ਗਰਮੀ ਦੇ ਵਿੱਚ ਬੰਦਾ ਖਾ ਵੀ ਨਹੀਂ ਸਕਦਾ ਕੁਛ। ਬਾਕੀ ਚਲੋ ਐਵੇਂ ਹੀ ਚੱਲ, ਅਸੀਂ ਤੇ ਚਲੋ ਦਿੱਕਤਾਂ ਸਰੀਰ ਨਾਲ ਹੀ ਹੈ ਹੈ ਨਾ, ਪਰਮਾਤਮਾ ਤੰਦਰੁਸਤੀ ਦੇਵੇ।